ਆਪਣੇ ਘਰ ਦੇ ਵਿੱਚ ਜੇਕਰ ਦਾਖਲ ਹੁੰਦੇ ਹੋ ਤਾਂ ਇੱਕ ਵਾਰ ਪਿੱਛੇ ਮੁੜ ਕੇ ਜ਼ਰੂਰ ਦੇਖ ਲਿਓ ਕਿ ਕੌਣ ਤੁਹਾਡੇ ਮਗਰ ਮਗਰ ਆ ਰਿਹਾ ਹੈ, ਕਿਉਂਕਿ ਇੱਕ ਮਹਿਲਾ ਨੇ ਨਹੀਂ ਦੇਖਿਆ ਤੇ ਉਸ ਨੂੰ ਇਸ ਦੀ ਕੀਮਤ ਮਹਿੰਗੀ ਚੁਕਾਉਣੀ ਪਈ ਹੈ। ਮਾਮਲਾ ਸਾਹਮਣੇ ਆਇਆ ਪੰਚਕੂਲਾ ਦਾ, ਜਿੱਥੇ ਇੱਕ ਮਹਿਲਾ ਸਕੂਟੀ ਤੇ ਸਵਾਰ ਹੋ ਕੇ ਜਾ ਰਹੀ ਸੀ, ਪਿੱਛੇ ਪਿੱਛੇ ਦੋ ਮੁੰਡੇ ਆ ਰਹੇ ਸੀ ਇੱਕ ਹੋਰ ਸਕੂਟੀ ਦੇ ਉੱਤੇ। ਅੱਗੇ ਆਪਣੀ ਸਕੂਟੀ ਤੇ ਜਦ ਮਹਿਲਾ ਜਾਂਦੀ ਹੋਈ ਘਰ ਤੇ ਪਹੁੰਚੀ, ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਦਾਖਲ ਹੋਈ। ਮਗਰ ਹੀ ਇੱਕ ਨੌਜਵਾਨ ਅੰਦਰ ਦਾਖਲ ਹੋ ਗਿਆ ਤੇ ਇੱਕ ਪਿੱਛੇ ਸਕੂਟੀ ਤੇ ਬੈਠਾ ਇੰਤਜ਼ਾਰ ਕਰਦਾ ਰਿਹਾ ਆਪਣੇ ਸਾਥੀ ਦਾ। ਇਸ ਮਹਿਲਾ ਦੇ ਗਲ ਚੋਂ ਚੈਨ ਖੋਹੀ, ਇੱਕ ਵਾਰ ਚੈਨ ਖੋਹਣ ਦੀ ਕੋਸ਼ਿਸ਼ ਕੀਤੀ, ਨਹੀਂ ਖੋਹੀ ਗਈ, ਮੁੜ ਕੋਸ਼ਿਸ਼ ਕੀਤੀ, ਫਿਰ ਨਹੀਂ ਖੋਹੀ ਗਈ ਤੇ ਇੰਨੇ ਚ ਔਰਤ ਨੇ ਰੌਲਾ ਪਾ ਦਿੱਤਾ ਤੇ ਅੰਦਰੋਂ ਪਤੀ ਭੱਜਿਆ ਆਇਆ ਤੇ ਇਹ ਨੌਜਵਾਨ ਜੋ ਆ ਉੱਥੋਂ ਭੱਜ ਕੇ ਆਪਣੀ ਸਕੂਟੀ ਤੇ ਬੈਠ ਕੇ ਤੁਰੰਤ ਫਰਾਰ ਹੋ ਗਿਆ ਉੱਥੋਂ। ਮਾਮਲਾ ਸਾਹਮਣੇ ਆਇਆ ਏ ਸੈਕਟਰ 17 ਤੋਂ, ਪਰ ਚੰਡੀਗੜ੍ਹ ਦੇ ਨਹੀਂ, ਪੰਚਕੂਲਾ ਦੇ ਸੈਕਟਰ 17 ਤੋਂ, ਜਿੱਥੇ ਹਾਊਸ ਨੰਬਰ 1032, ਜਿੱਥੇ ਸਾਰੀ ਘਟਨਾ ਵਾਪਰੀ ਹੈ। ਇਹ ਮਹਿਲਾ ਆਪਣੇ ਘਰ ਦੇ ਅੰਦਰ ਹੀ ਮੌਜੂਦ ਸੀ। ਚੈਨ ਸਨੈਚਰ ਤੁਸੀਂ ਰਸਤੇ 'ਚ ਦੇਖੇ ਹੋਣੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹੌਸਲੇ ਬੁਲੰਦ ਨੇ, ਪਰ ਕੋਈ ਵਿਅਕਤੀ ਜੇਕਰ ਕਿਸੇ ਦੇ ਘਰ ਦੇ ਵਿੱਚ ਵੜ ਕੇ ਵੀ ਅੱਜ ਦੇ ਸਮੇਂ 'ਚ ਚੈਨ ਸਨੈਚਿੰਗ ਕਰਨ ਦੇ ਲਈ ਹੌਸਲਾ ਰੱਖ ਰਿਹਾ ਤਾਂ ਕਾਨੂੰਨ ਵਿਵਸਥਾ ਦਾ ਉਹਨਾਂ ਨੂੰ ਕਿੰਨਾ ਕੁ ਡਰ ਹੈ ਤੇ ਪੁਲਿਸ ਦਾ ਖੌਫ ਕਿੰਨਾ ਕੁ ਅਪਰਾਧੀਆਂ ਦੇ ਮਨ 'ਚ, ਅੰਦਾਜ਼ਾ ਤੁਸੀਂ ਸਹਿਜੇ ਲਾ ਸਕਦੇ ਹੋ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦੇ ਨਾਲ ਅਸੀਂ ਜਾ ਕੇ ਗੱਲ ਕੀਤੀ, ਇਸ ਮਹਿਲਾ ਦੇ ਪਤੀ ਦੇ ਨਾਲ ਅਸੀਂ ਗੱਲ ਕੀਤੀ ਹੈ। ਉਸ ਦਾ ਕਹਿਣਾ ਕਿ ਅਸੀਂ ਤਾਂ ਬੜਾ ਸੇਫ ਮੰਨਦੇ ਆ ਪੰਚਕੂਲਾ ਨੂੰ, ਕਿਉਂਕਿ ਟਰਾਈ ਸਿਟੀ ਦੇ ਵਿੱਚ ਆਉਂਦਾ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਤੇ ਜੇਕਰ ਟਰਾਈ ਸਿਟੀ ਦੇ ਵਿੱਚ ਹੀ ਇਹ ਹਾਲ ਹੈ ਤਾਂ ਬਾਕੀ ਜਗ੍ਹਾ ਸੁਰੱਖਿਆ ਦਾ ਫਿਰ ਰੱਬ ਹੀ ਰਾਖਾ। ਤਾਂ ਐਸੇ 'ਚ ਵੀਡੀਓ ਸਾਹਮਣੇ ਆਈ ਹੈ, ਵੀਡੀਓ ਤੁਸੀਂ ਇੱਕ ਵਾਰ ਦੇਖੋ। ਇਹ ਮਹਿਲਾ ਜਿਵੇਂ ਹੀ ਅੰਦਰ ਦਾਖਲ ਹੋਈ, ਮਗਰ ਹੀ ਇਹ ਲੁਟੇਰੇ ਆ ਗਏ। ਹੁਣ ਇੱਕ ਬਾਹਰ ਖੜਾ ਏ ਤੇ ਅੰਦਰ ਜੋ ਇਹ ਵਿਅਕਤੀ ਪਹੁੰਚਿਆ ਉਸਨੇ ਹੈਲਮਟ ਪਾਇਆ ਹੋਇਆ। ਇਸ ਔਰਤ ਨੂੰ ਨਹੀਂ ਅੰਦਾਜ਼ਾ ਕਿ ਉਸਦੇ ਪਿੱਛੇ ਕੌਣ ਹੈ। ਅਚਾਨਕ ਗਲੇ ਦੇ ਉੱਤੇ ਕੋਈ ਹੱਥ ਫੀਲ ਹੋਇਆ ਤੇ ਤੁਰੰਤ ਉਸ ਔਰਤ ਨੇ ਚੀਖੜਾ ਪੁਕਾਰਨਾ ਸ਼ੁਰੂ ਕਰ ਦਿੱਤਾ ਤੇ ਉਹ ਵਿਅਕਤੀ ਫਿਰ ਜੋ ਹੈ ਉਸਨੇ ਮੁੜ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਚੈਨ ਖੋਲ੍ਹਵੇ, ਪਰ ਜਦ ਨਹੀਂ ਦੇਖਿਆ ਕਿ ਉੱਥੋਂ ਚੈਨ ਖੋਹ ਸਕਦਾ ਹੈ ਤਾਂ ਫਿਰ ਉੱਥੋਂ ਆਪਣੀ ਜਾਨ ਬਚਾ ਕੇ ਭੱਜਣਾ ਬਿਹਤਰ ਸਮਝਿਆ। ਇਹੀ ਸਾਰਾ ਕੁਝ ਦੇਖਣ ਨੂੰ ਮਿਲਿਆ। ਹਾਲਾਂਕਿ ਅਸੀਂ ਗੱਲਬਾਤ ਜਦ ਕੀਤੀ ਉਸਦੇ ਪਰਿਵਾਰ ਦੇ ਨਾਲ ਜਾ ਕੇ, ਕੀ ਕੁਝ ਕਿਹਾ ਉਸਦੇ ਪਤੀ ਨੇ ਜੋ ਕਿ ਬਚਾਉਣ ਦੇ ਲਈ ਭੱਜਿਆ ਸੀ, ਉਹ ਨੌਜਵਾਨ ਕਿਸ ਤਰ੍ਹਾਂ ਦੇ ਸੀ ਤੇ ਨਾਲ ਦਾ ਹੀ ਇੱਕ ਇਲਾਕਾ ਹੈ ਜਿੱਥੇ ਪੂਰਾ ਸ਼ੱਕ ਹੈ ਕਿ ਇਹ ਲੋਕ ਉੱਥੋਂ ਹੀ ਆਏ ਨੇ, ਪਰ ਉੱਥੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹ ਇਲਾਕਾ ਕਿਹੜਾ, ਉਸ ਬਾਰੇ ਵੀ ਹੁਣ ਸ਼ੱਕ ਜਤਾਇਆ ਜਾ ਰਿਹਾ। ਇੱਕ ਵਾਰ ਸੁਣਦੇ ਆ ਕੀ ਕਿਹਾ ਇਸ ਵਿਅਕਤੀ ਨੇ।
12:10 की घटना है ये। मेरी वाइफ आई थी बाहर से और इस मोड़ से शायद उन्होंने पीछा किया दो जनों ने जो एक्टिवा पे थे, और उन्होंने आगे फ्रंट से वापस मोड़ा है अपनी एक्टिवा को और बाहर यहाँ पे लगा दिया। और एक जना फटाफट एक्टिवा से जंप मार के नीचे आया है और वो पीछे नॉर्मल अच्छे कपड़ों में था। वो ऐसा लगता है जैसे जिम करता होगा लड़का, क्योंकि गठीला शरीर था बना हुआ। और वो पीछे पीछे आया है, उसने पीछे से झपटा मारा तो पहले चांस में बच गई मेरी वाइफ, क्योंकि उन्होंने हाथ छुड़वा लिया। दूसरी बार हाथ मारा उसने, फिर भी वो बच गई और उन्होंने सडनली मुझे आवाज़ लगाई तो मैंने पहले पीछे मुड़ के देखा, क्योंकि कोई भी ये चीज़ एक्सपेक्ट नहीं करता कि पंचकुला जैसे सेफ शहर में कि ऐसा कुछ होगा। तो मैंने मुड़ के घर के अंदर।
ਘਰ ਦੇ ਅੰਦਰ, ਬਿਲਕੁਲ ਘਰ
तो तुरंत सिर्फ 5 सेकंड का फर्क था, मैं फटाफट उठ के अपनी वाइफ की तरफ लपका हूँ। 5 सेकंड के डिफरेंस में वो फटाफट वापस आया। बाहर जो चालक था वो तैयार था एक्टिवा स्टार्ट करके, वो उस पर कूदा है और वो निकल गए।
ਤੁਸੀਂ ਸੁਣ ਚੁੱਕੇ ਹੋ। ਇਸ ਤੋਂ ਬਾਅਦ ਹੁਣ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਕਦੋਂ ਰੁਕਣਗੀਆਂ? ਭਾਵੇਂ ਪੰਜਾਬ ਹੋਏ, ਚੰਡੀਗੜ੍ਹ ਹੋਏ ਜਾਂ ਫਿਰ ਪੰਚਕੁਲਾ, ਹਰ ਜਗ੍ਹਾ ਤੇ ਲੁੱਟਪਾਟ ਦਾ ਇਹੀ ਹਾਲ ਤੇ ਆਮ ਲੋਕ ਬੇਹਾਲ ਨੇ। ਕੀ ਸਰਕਾਰ ਕਰੇ ਕਿ ਐਸੀਆਂ ਹਰਕਤਾਂ ਨੇ ਜੋ ਉਹ ਰੁਕ ਜਾਣ? ਇਸ ਬਾਰੇ ਆਪਣੀ ਰਾਏ ਜ਼ਰੂਰ ਦਿਓ।